मैं सरवण सिंह पंधेर इस समय जलंधर के आगे और फगवाड़े के पास में सपरोर गांव है, जहां पर बहुत बड़ा काफिला जो ब्यास से चला है, यहाँ पर देख लीजिए, बड़ी तादाद में लोग यहाँ खड़े हैं। यहाँ बीकेयू दुआबा के एनआरआई भाइयों ने लंगर की सेवा कर रखी है। ये जथा इसी तरह से राजपुरा में आगे जाके खड़ा होगा, वहाँ पर भी हम लोग प्रेस कॉन्फ्रेंस करेंगे। सभी जलंधर की, राजपुरा की, अन्य जिलों, पटियाले ज़िले की सभी प्रेस को बेनती है, लगभग 3 बजे हम लोग वहाँ पीसी करेंगे, पहले पहुँच जाएंगे, लोकेशन सबको डाल देंगे, समय का ऊपर नीचे हो सकता है, तो इसलिए एमएसपी लीगल गारंटी कानून की जो मांग है और देश के किसान मजदूर को कर्ज मुक्त करना, नई जो खेती नीति आई उनके ड्राफ्ट को रद्द करवाना और 12 मांगे जो हमारे मांग पत्र में थी वो सबको लेके आंदोलन हो रहा। आदिवासियों की मांग भी है, मजदूरों की 200 दिन नरेगा भी है। ये पूरे भारतीय समाज का आंदोलन है। जो बड़ा कारपोरेट्स हैं, उनके ਜਿਹੜੇ बड़े बड़े शॉपिंग मॉल, उन्होंने जितनी भी दुकानें हैं देश की वो खानी है, उसकी भी लड़ाई हम लोग लड़ रहे हैं। धन्यवाद। ਮੈਂ ਸਰਵਣ ਸਿੰਘ ਪੰਧੇਰ, ਜਿਹੜਾ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਸੀ ਅੰਦੋਲਨ ਨੂੰ ਤੇਜ਼ ਕਰਾਂਗੇ, ਮੋਰਚੇ ਹੋਰ ਵੱਡੇ ਕਰਾਂਗੇ। ਅੱਜ ਮੈਂ ਇੱਥੇ ਸਪਰੋਰ ਪਿੰਡ ਆ, ਇਹ ਜਲੰਧਰ ਤੋਂ ਅੱਗੇ ਤੇ ਫਗਵਾੜੇ ਤੋਂ, ਇੱਥੋਂ ਆ ਫਗਵਾੜਾ ਸ਼ੁਰੂ ਹੋ ਜਾਂਦਾ ਆ। ਬੀਕੇਯੂ ਦੁਆਬਾ ਔਰ ਐਨਆਰਆਈ ਭਰਾਵਾਂ ਨੇ, ਇਹ ਨਗਰ ਨੇ ਵੱਡਾ ਲੰਗਰ ਲਾਇਆ ਹੈਗਾ ਔਰ ਵੱਡੇ ਪੱਧਰ ਤੇ ਤੁਸੀਂ ਦੇਖ ਰਹੇ ਹੋ ਟਰੈਕਟਰ ਟਰਾਲੀਆਂ ਦਾ ਕਾਫਲਾ ਜਿਹੜਾ ਬਿਆਸ ਤੋਂ ਚੱਲਿਆ ਸੀ, ਹਲੇ ਵੀ ਤੁਰਿਆ ਆ ਰਿਹਾ, ਇਹ ਲੰਗਰ ਦੇ ਲਾਗੇ ਆ ਪਹੁੰਚਿਆ ਹੈਗਾ। ਔਰ ਇਹਦੋਂ ਬਾਅਦ ਇਹ ਕਾਫਲਾ ਜਿਹੜਾ ਵਾ ਲੁਧਿਆਣਾ, ਲੁਧਿਆਣੇ ਤੋਂ ਅੱਗੇ ਇਹ ਕਾਫਲਾ ਜਿਹੜਾ ਵਾ ਰਾਜਪੁਰਾ ਜਾ ਕੇ ਖੜੂਗਾ। ਰਾਜਪੁਰੇ ਦੇ ਵਿੱਚ ਅਸੀਂ ਪ੍ਰੈਸ ਕਾਨਫਰੰਸ ਕਰਾਂਗੇ। ਸੋ ਜਿੰਨੀ ਵੀ ਚੰਡੀਗੜ੍ਹ ਦੀ ਪ੍ਰੈਸ ਆ, ਰਾਜਪੁਰੇ ਦੀ, ਪਟਿਆਲੇ ਦੀ, ਉਹਨਾਂ ਨੂੰ ਬੇਨਤੀ ਆ, ਇਹ ਅੰਦੋਲਨ ਵਿੱਚ ਪ੍ਰੈਸ ਨੇ ਬਹੁਤ ਯੋਗਦਾਨ ਦਿੱਤਾ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਲਈ, ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ ਮੁਕਤ ਕਰਨ ਲਈ, ਇਹ ਤੋਂ ਅਗਾਂਹ ਨਰੇਗਾ 200 ਦਿਨ ਚੰਗੀ ਦਿਹਾੜੀ, ਆਦੀਵਾਸੀਆਂ ਦੀ ਸੰਵਿਧਾਨ ਦੀ ਪੰਜਵੀਂ ਸੂਚੀ, ਜਿਨ੍ਹਾਂ ਨੇ ਸ਼ਹੀਦ ਸ਼ੁਭਕਰਨ ਨੂੰ ਸ਼ਹੀਦ ਕੀਤਾ ਸੀ ਉਹਦਾ ਇਨਸਾਫ, ਲਖੀਮਪੁਰ ਖੀਰੀ ਦਾ ਇਨਸਾਫ, ਔਰ ਇਹ ਤੋਂ ਗਾਹਾਂ ਸਾਰੇ ਪੰਜਾਬ ਦੇ ਪਿੰਡਾਂ ਨੂੰ ਅਪੀਲ ਮੇਰੀ ਜ਼ਰੂਰ ਦਿਖਾ ਦਿਓ ਮੀਡੀਆ ਵਾਲਿਓ, ਹਰ ਪਿੰਡ ਦੇ ਵਿੱਚੋਂ ਇੱਕ ਟਰੈਕਟਰ ਟਰਾਲੀ ਆਵੇ ਬਈ ਸ਼ੰਭੂ ਮੋਰਚੇ ਤੇ, ਫਿਰ ਵੇਖਾਂਗੇ ਸਰਕਾਰ ਕਿਉਂ ਨਹੀਂ ਮੰਨਦੀ ਹੈਗੀ। ਸੋ ਇਸ ਕਰਕੇ ਪੰਜਾਬੀਆਂ ਦਾ ਅੰਦੋਲਨ ਹੈ ਜਿਹੜਾ, ਉਹ ਕਿਸਾਨ ਮਜ਼ਦੂਰ ਅੰਦੋਲਨ, ਕਿਸਾਨ ਮਜ਼ਦੂਰ ਜਿਹੜੇ ਆ ਉਹ ਇਕੱਠੇ ਹੋ ਕੇ ਲੜ ਰਹੇ ਆ ਔਰ ਤੁਹਾਡੇ ਸਹਿਯੋਗ ਦੀ ਹਮੇਸ਼ਾ ਸਦੀਵੀ ਸਾਨੂੰ ਆਸ ਰਹੂਗੀ। ਧੰਨਵਾਦ।